ਹੈਲੋ ਯਾਰ, ਇੱਥੇ ਟੌਮ ਕਰੂਜ਼ ਦੀ ਮੋਬਾਈਲ ਵਾਲੀ ਦੁਕਾਨ ਕਿਹੜੀ ਆ, ਟੌਮ ਕਰੂਜ਼ ਦੀ?
ਟੌਮ ਕਰੂਜ਼ ਦੀ?
ਉਹ ਜਿਹੜਾ ਬਾਹਰੋਂ ਆਇਆ ਅਮਰੀਕਾ ਤੋਂ, ਫਿਲਮਾਂ 'ਚ ਕੰਮ ਕਰਦਾ ਸੀ ਟੌਮ ਕਰੂਜ਼, ਉਹਨੇ ਮੋਬਾਈਲਾਂ ਦਾ ਕੰਮ ਖੋਲ੍ਹਿਆ।
ਉਹ ਸਾਹਮਣੇ ਆ, ਨਵਾਂ ਆਇਆ ਜਿਹੜਾ, ਉਹ ਸਾਹਮਣੇ ਦੁਕਾਨ ਆ।
ਟੌਮ ਕਰੂਜ਼ ਆ, ਗੋਰਾ ਆ ਉਹ, ਉਹੀ ਆ?
ਨਵੀਂ ਦੁਕਾਨ ਉਹਦੇ ਦੀ।
कितने तेजस्वी लोग हैं हमारे पास।
ਮੈਂ ਕਿਹਾ ਇੱਥੇ ਟੌਮ ਕਰੂਜ਼ ਦੀ ਦੁਕਾਨ ਕਿਹੜੀ ਮੋਬਾਈਲਾਂ ਵਾਲੀ?
ਟੌਮ?
Tom cruise.
ਆਹ ਮਾਰਕੀਟ ਦੇ ਅੰਦਰ 10 ਨੰਬਰ ਦੁਕਾਨ, ਬੋਨੀ ਦੇ ਨਾਲ ਪੁੱਛ ਲੈਣਾ।
10 ਨੰਬਰ ਦੁਕਾਨ, ਬੋਨੀ ਦੇ ਨਾਲ ਪੁੱਛ ਲੈਣਾ ਟੌਮ ਕਰੂਜ਼। ਮੈਂ ਕਿਹਾ ਟੌਮ ਕਰੂਜ਼ ਦੀ ਦੁਕਾਨ ਹੈ ਜਿਹੜਾ ਮੋਬਾਈਲਾਂ ਦਾ ਕੰਮ ਕਰਦਾ ਉੱਥੇ।
ਗੁੜ ਮੰਡੀ ਹੈ ਭਾਜੀ।
ਇਹ ਕਿੱਧਰ ਹੈ ਗੁੜ ਮੰਡੀ?
ਇੱਥੇ ਮਾਤਾ ਰਾਣੀ ਚੌਕ ਸੇ ਮੁੜ ਕੇ ਆਗੇ ਪਾਰਕਿੰਗ, गाड़ी में जानी है।
ਗੱਡੀ ਪਾਰਕਿੰਗ 'ਚ ਖੜੀ ਕਰਾਂ?
ਨਹੀਂ ਜਾਣਾ ਭਾਜੀ।
ਅੱਛਾ, ਉੱਥੇ ਟੌਮ, ਮੈਂ ਕਿਹਾ ਗੁੜ ਮੰਡੀ 'ਚ ਮਿਲੂਗਾ ਟੌਮ ਕਰੂਜ਼?
ਆਓ, ਗੁੜ ਮੰਡੀ ਸਭ ਨਹੀਂ ਮਿਲ ਜਾਊਗਾ ਜੀ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਮੈਂ ਕਿਹਾ ਇੱਥੇ ਟੌਮ ਕਰੂਜ਼ ਦੀ ਦੁਕਾਨ ਕਿੱਥੇ ਆ, ਜਿਹੜਾ ਕੱਛੇ ਬਨੈਣਾਂ ਦਾ ਕੰਮ ਕਰਦਾ?
ਦੂਜੇ ਦਾ ਲਿਖਿਆ ਉਹ ਸਾਹਮਣੇ ਦੁਕਾਨ ਤੇ।
ਸਾਹਮਣੇ?
ਹਾਂ, ਉਹ ਸਾਹਮਣੇ ਬਾਈ। ਅੱਜ ਤੇ ਸਬਜ਼ੀ ਦੀ
ਉਹ ਬਾਹਰੋਂ ਆਇਆ ਜਿਹੜਾ ਫਿਲਮਾਂ ਫੁਲਮਾਂ ਕਰਦਾ, ਉਹੀ ਆ?
ਉਹ ਸਬਜ਼ੀ, ਉਹ ਜਿੱਥੇ ਸਬਜ਼ੀ ਦੀ ਰੇਹੜੀ ਹੈ ਨਾ, ਉੱਥੇ।
ਭਾਜੀ, ਭਾਈ, ਇਹ ਤੇ ਟੌਮ ਕਰੂਜ਼ ਦੀ ਦੁਕਾਨ ਕਿਹੜੀ ਹੈ, ਉਹ ਕੱਛੇ ਬਨੈਣਾਂ ਦਾ ਕੰਮ ਕਰਦਾ ਜਿਹੜਾ?
अबे जल्दी बोल, कल सुबह पनवेल निकलना।
ਕਿੱਥੇ ਕਰਕੇ ਦੱਸਿਆ ਭਾਜੀ?
ਇੱਥੇ ਕਾ ਦੱਸਿਆ ਯਾਰ।
ਕੱਛੇ ਬਨੈਣ ਦਾ ਤੇ ਭਾਜੀ ਯਾਰ ਪਿੱਛੇ ਹੈਗੀ ਆ ਗਲੀ ਦੇ ਵਿੱਚ ਭਾਜੀ।
ਉਹ ਜਿਹੜਾ ਬਾਹਰੋਂ ਆਇਆ ਉਹੀ ਹੈ ਨਾ?
ਹਾਂ, ਉਧਰ ਹੀ ਆ ਭਾਜੀ, ਉਹ ਗਲੀ ਦੇ ਵਿੱਚ ਆ।
ਚਲੋ। ਭਾਜੀ, ਇੱਥੇ ਟੌਮ ਕਰੂਜ਼ ਦੀ ਦੁਕਾਨ ਕਿੱਥੇ, ਜਿਹੜਾ ਕੱਛਿਆਂ ਦਾ ਕੰਮ ਕਰਦਾ?
ਕਾਹਦਾ?
ਕੱਛਿਆਂ ਦਾ। ਪਿੱਛੇ ਆ। ਚੌੜਾ ਬਾਜ਼ਾਰ। ਟੌਮ ਕਰੂਜ਼ ਚੌੜੇ ਬਾਜ਼ਾਰ 'ਚ।
ये क्या बोला तूने?
ਭਾਈ, ਇੱਥੇ ਟੌਮ ਕਰੂਜ਼ ਦੀ ਦੁਕਾਨ ਕਿੱਥੇ ਜੇ ਆ, ਜਿਹੜਾ ਕੱਛੇ ਬਨੈਣਾਂ ਦਾ ਕੰਮ ਕਰਦਾ?
ਟੌਮ ਕਰੂਜ਼?
ਹਾਂ।
ਇੱਕ ਤਾਂ ਭਾਈ ਨੀਚੇ ਆ।
ਅੱਛਾ।
ये क्या बोला तूने?
ਥੱਲੇ ਵੀ ਪਤਾ ਕਰ ਲਿਓ ਇੱਕ ਵਾਰ।
ਜਿਹੜਾ ਭਾਜੀ ਫਿਲਮਾਂ 'ਚ ਕੰਮ ਕਰਦਾ ਸੀਗਾ ਬਾਹਰ।
ਫਿਲਮਾਂ 'ਚ?
ਇੱਧਰ ਆ ਗਿਆ ਹੁਣ, ਕੱਛੇ ਬਨੈਣਾਂ ਦਾ ਕੰਮ ਬਹੁਤ ਖੋਲ੍ਹਿਆ ਉਹਨੇ।
ਬਾਕੀ ਭਾਈ ਗਾਂਧੀ ਮਾਰਕੀਟ ਵੀ ਪਤਾ ਕਰ ਲਿਓ, ਇੱਧਰ ਨੂੰ ਮੁੜ ਜੂਗੇ ਨਾ, ਗਾਂਧੀ ਮਾਰਕੀਟ ਵੀ ਆ ਸਾਰੀ।
ਭਾਈ, ਇੱਥੇ ਟੌਮ ਕਰੂਜ਼ ਦੀ ਦੁਕਾਨ ਆ, ਨਾਲ ਬਿਊਟੀ ਪਾਰਲਰ ਦਾ ਕੰਮ ਕਰਦੀ ਉਹਦੇ ਨਾਲ Angelina Jolie.
कौन सा?
Angelina Jolie beauty parlour ਆ ਨਾਲ। ਇੱਥੇ ਕਿਤੇ ਆ।
जूली का काम तो करते हैं ठेके के अंदर, उधर उस साइड गली में। हाँ, ये वाली गली, ये वाली गली में सीधे जाओगे, ऐसा कट आएगा, एक इधर आएगा, एक सीधे जाएगा और एक इधर आएगा, तो आपको इधर को जाना है।
ਉਹ ਕਹਿੰਦਾ ਸੀਗਾ ਅੱਗੇ ਆ, ਪਰ ਤੁਸੀਂ ਅੰਜਲੀਨਾ ਜੋਲੀ ਜਿਹਦੇ ਨਾਲ, ਟੌਮ ਕਰੂਜ਼ ਵੀ ਜਿਹਦੇ ਨਾਲ ਆ।
अब वो इतना नहीं पता यार, है जूली वाला जरूर।
ਅੰਜਲੀਨਾ ਜੋਲੀ ਆ ਬਿਊਟੀ ਪਾਰਲਰ ਦਾ।
बात ही है।
ਚੱਲ ਠੀਕ ਹੈ, ਮੈਂ ਜਾਣਾ। ਗੱਡੀ ਉਤਾਰਾ ਕਿੱਥੋਂ ਗੱਡੀ?
पीछे रह गया कट।
ਅੱਗੇ ਅੱਗੇ ਉਹ ਥੋੜਾ ਲੰਬਾ ਹੋ ਜਾਊਗਾ ਕੱਟ।
आगे लंबा है।
ਕੋਈ ਗੱਲ ਨਹੀਂ, ਕਿੱਧਰੋਂ ਅੱਗੇ ਆ, ਕਿੱਧਰੋਂ ਆ?
आगे सीधा जाके ये पुल पार करने के बाद में नीचे कट है, दो पुल होने के बाद में इधर।
ਠੀਕ ਆ, ਉੱਥੇ ਆ ਕੇ ਵਾਪਸ ਆਉਣਾ ਪੈਣਾ ਮੈਨੂੰ?
हाँ, वापस आना पड़ेगा।
ਅੰਜਲੀਨਾ ਜੋਲੀ ਦਾ ਬਿਊਟੀ ਪਾਰਲਰ ਆ ਉੱਥੇ।
हाँ।
ਬਿਲਕੁਲ ਸਹੀ ਗੱਲ ਹੈ। ਚੱਲ ਠੀਕ ਆ, ਓਕੇ, ਧੰਨਵਾਦ ਤੇਰਾ।
ओके भाई।
ਔਰ ਟੌਮ ਕਰੂਜ਼ ਦੀ ਦੁਕਾਨ ਵੀ ਨਾਲ ਹੀ ਆ ਉਹਦੇ, ਹਨਾ?
कौन सी?
ਟੌਮ ਕਰੂਜ਼, ਜਿਹੜਾ ਪਹਿਲਾਂ ਫਿਲਮਾਂ 'ਚ ਕੰਮ ਕਰਦਾ ਸੀਗਾ ਮੁੰਡਾ, ਹੁਣ ਕੱਚੇ ਬਨਾਨਾ ਦਾ ਕੰਮ ਕਰਦਾ ਆ, ਬਾਹਰੋਂ ਆਇਆ ਆ।
हो सकता है।
ਉਹੀ ਆ।
ट्राई कर लो एक बार आप।
ਉਹੀ ਆ ਅੰਜਲੀਨਾ ਜੋਲੀ, ਜਿਹੜਾ ਬਿਊਟੀ ਪਾਰਲਰ ਦਾ ਬਹੁਤ ਮਸ਼ਹੂਰ ਆ। ਉਹ ਵੀ ਫਿਲਮਾਂ 'ਚ ਕੰਮ ਕਰਦੀ ਸੀਗੀ, ਬਿਊਟੀ ਪਾਰਲਰ ਉਹੀ ਆ।
अच्छा।
ਉਹੀ ਆ।